ਸੋਮਵਾਰ ਨੂੰ ਲਾਵਾਂਗੇ ਧਰਨਾ, ਸ਼ੁਰੂ ਹੋਵੇਗਾ ਵੱਡਾ ਸੰਘਰਸ਼। ਅਗਰ ਸੋਮਵਾਰ ਤੱਕ ਸਾਡੇ
2 ਦਿਨਾਂ ਦੇ ਅੰਦਰ ਜਿਨ੍ਹਾਂ ਦੇ FIR ਹੋਈ ਹੈ, ਉਹਨਾਂ ਨੂੰ ਅਸੀਂ ਅਰੈਸਟ ਕਰਾਂਗੇ। ਅਸੀਂ ਇਹ DSP Gill ਸਾਹਿਬ ਨੂੰ ਕਹਿ ਕੇ ਆਏ ਹਾਂ ਵੀ ਅਗਰ ਅਰੈਸਟ ਤੁਸੀਂ ਨਾ ਪਾਈ ਤਾਂ ਸੋਮਵਾਰ ਨੂੰ ਇੱਥੇ ਧਰਨਾ ਪ੍ਰਦਰਸ਼ਨ।
ਉਹਨਾਂ ਨਾਲ ਦੁਕਾਨਦਾਰਾਂ ਵੱਲੋਂ ਤੇ ਇੱਕ ਕੌਂਸਲਰ ਵੱਲੋਂ ਮਿਸਬਿਹੇਵ ਕੀਤਾ ਗਿਆ ਹੈ ਤੇ ਉਹਦੇ ਬਾਬਤ ਅਸੀਂ DSP ਸਾਹਿਬ ਨੂੰ ਅੱਜ ਮਿਲ ਕੇ ਆਏ ਹਾਂ।
ਮਾਰਕੀਟ ਪ੍ਰੇਮ ਕੋਲ ਲੜਕਿਆਂ ਨੇ ਉਹਨਾਂ ਬਹੁਤ ਮਿਸਬਿਹੇਵ ਕੀਤਾ ਤੇ ਹੱਥੋਂ ਪਾਈ ਸਾਡੀ ਟੀਮ ਨਾਲ ਹੱਥੋਂ ਪਾਈ ਕਰਨ ਦੀ ਕੋਸ਼ਿਸ਼ ਕੀਤੀ ਤੇ ਸਾਡੀ ਮੈਡਮ ਨਾਲ ਵੀ ਹੱਥੋਂ ਪਾਈ ਕਰਨ ਦੀ ਕੋਸ਼ਿਸ਼ ਕੀਤੀ। ਉਸ ਤੋਂ ਪਹਿਲਾਂ ਵੀ, 2 ਦਿਨ ਪਹਿਲਾਂ ਵੀ ਅਮਲੋਹ ਰੋਡ ਤੇ ਟੈਂਪੂ ਯੂਨੀਅਨ 'ਚ ਇੱਕ ਕੌਂਸਲਰ ਦੁਆਰਾ
ਕਿਸੇ ਮੁਲਾਜ਼ਮ ਨਾਲ, ਚਾਹੇ ਸਾਡਾ ਕੋਈ ਦਫ਼ਤਰ ਦਾ ਮੁਲਾਜ਼ਮ ਹੋਵੇ, ਚਾਹੇ ਕੋਈ ਸਾਡਾ ਦਰਜਾ 4 ਮੁਲਾਜ਼ਮ ਹੋਵੇ, ਜੇ ਕਦੀ ਵੀ ਕਿਸੇ ਨਾਲ ਕੋਈ ਮਿਸਬਿਹੇਵ ਕਰੂਗਾ ਜਾਂ ਗਲਤ ਸ਼ਬਦਾਵਲੀ ਵਰਤੂਗਾ ਤਾਂ ਉਹਦੇ ਨਾਲ ਸਮੁੱਚਾ ਮੁਲਾਜ਼ਮ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। Khanna ਤੋਂ ਤੇਜਿੰਦਰ ਸਿੰਘ ਆਰਟਿਸਟ ਅਤੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਸੋਮਵਾਰ ਨੂੰ ਲਾਵਾਂਗੇ ਧਰਨਾ, ਸ਼ੁਰੂ ਹੋਵੇਗਾ ਵੱਡਾ ਸੰਘਰਸ਼। ਅਗਰ ਸੋਮਵਾਰ ਤੱਕ ਸਾਡੇ ਮੈਡਮ ਪਰਮਜੀਤ ਕੌਰ, ਇੰਚਾਰਜ ਤਹਿ ਬਜ਼ਾਰੀ ਟੀਮ Khanna ਨਾਲ ਦੁਰਵਿਵਹਾਰ ਕਰਨ ਵਾਲਿਆਂ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ ਤਾਂ ਫਿਰ ਹੋਵੇਗਾ ਵੱਡਾ ਸੰਘਰਸ਼। ਯੂਨੀਅਨ ਵੱਲੋਂ ਦਿੱਤੀ ਗਈ ਚੇਤਾਵਨੀ, ਜਿਸ ਵਿੱਚ ਅਨਿਲ ਕੁਮਾਰ ਗੈਟੂ, ਪ੍ਰਧਾਨ ਨਗਰ ਕੌਂਸਲ ਮਿਊਨਿਸਪਲ EMPLOYEE union Khanna, Khanna ਸਫਾਈ ਕਰਮਚਾਰੀ ਯੂਨੀਅਨ ਦੇ ਪ੍ਰਧਾਨ ਗਰੀਬਦਾਸ, ਸਫਾਈ ਕਰਮਚਾਰੀ ਯੂਨੀਅਨ ਮਹਿਲਾ ਵਿੰਗ Khanna ਦੀ ਪ੍ਰਧਾਨ ਰਜਨੀ। ਦੂਜੇ ਪਾਸੇ ਸਮੂਹ ਯੂਨੀਅਨ ਦੇ ਪ੍ਰਧਾਨਾਂ ਦਾ ਕਹਿਣਾ ਕਿ ਉਹਨਾਂ ਨੂੰ SSP ਦਫ਼ਤਰ ਵੱਲੋਂ DSP Harjinder Singh Gill ਨੇ ਭਰੋਸਾ ਦਿੱਤਾ ਹੈ ਕਿ ਕਥਿਤ ਦੋਸ਼ੀਆਂ ਨੂੰ ਜਲਦ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ।
ਹਾਂਜੀ, ਜੈ ਵਾਲਮੀਕੀ ਜੀ ਸਾਰਿਆਂ ਨੂੰ। ਮੈਂ ਸ਼ੈਲੀ, ਮਹਿਲਾ ਵਿੰਗ ਦੀ ਕੈਸ਼ੀਅਰ। ਅਸੀਂ ਅੱਜ ਜਿਹੜੀ ਸਾਡੀ ਸ਼ਹਿਰ ਦੇ ਵਿੱਚ ਕਲੋਜ਼ਿੰਗ ਚੱਲ ਰਹੀ ਆ, ਉਹਦੇ ਵਿੱਚ ਜਿਹੜੀ ਸਾਡੀ ਮੈਡਮ ਹੈ ਪਰਮਜੀਤ ਜੀ, ਉਹਨਾਂ ਨਾਲ ਦੁਕਾਨਦਾਰਾਂ ਵੱਲੋਂ ਤੇ ਇੱਕ ਕੌਂਸਲਰ ਵੱਲੋਂ ਮਿਸਬਿਹੇਵ ਕੀਤਾ ਗਿਆ ਹੈ ਤੇ ਉਹਦੇ ਬਾਬਤ ਅਸੀਂ DSP ਸਾਹਿਬ ਨੂੰ ਅੱਜ ਮਿਲ ਕੇ ਆਏ ਹਾਂ ਤੇ ਉਹਨਾਂ ਨੂੰ ਕਹਿ ਕੇ ਆਏ ਹਾਂ ਵੀ ਜੇ ਉਹਨਾਂ ਦੇ ਜਿਨ੍ਹਾਂ ਤੇ ਪਰਚਾ ਦਰਜ ਹੈ, ਉਹਨਾਂ ਦੀ ਜੇ ਅਰੈਸਟ 2 ਦਿਨ ਤੱਕ ਨਹੀਂ ਹੁੰਦੀ ਤੇ ਅਸੀਂ ਸੋਮਵਾਰ ਨੂੰ ਆਪਣਾ ਸੰਘਰਸ਼ ਜਾਂ ਧਰਨਾ ਲਾਵਾਂਗੇ।
DSP Khanna ਨੂੰ ਮਿਲ ਕੇ ਆਏ ਹੋ, ਕੀ ਕਹਿਣਾ ਜੀ?
ਸਭ ਤੋਂ ਪਹਿਲਾਂ ਇਹ ਸਭ ਤੋਂ ਹੀ ਤੁਹਾਡਾ ਬਹੁਤ ਬਹੁਤ ਧੰਨਵਾਦ, ਜਿਹੜੀ ਤੁਸੀਂ ਸਾਡੀ ਗੱਲਬਾਤ ਸ਼ਹਿਰ ਤੱਕ ਪਹੁੰਚਾਉਂਦੇ ਹੋ, ਲੋਕਾਂ ਤੱਕ। ਸਾਡੇ ਤੁਸੀਂ ਦੇਖ ਹੀ ਰਹੇ ਹੋ, ਪਰ 2 ਦਿਨ ਹੋ ਗਏ ਨੇ ਵੀ ਸਾਡੀ ਜਿਹੜੀ ਮੈਡਮ ਪਰਮਜੀਤ ਕੌਰ ਤਹਿਬਜ਼ਾਰੀ ਇੰਚਾਰਜ ਆ, ਉਹ ਬਾਜ਼ਾਰਾਂ ਦੇ ਵਿੱਚੋਂ ਸਮਾਨ ਚੁਕਾਉਂਦੀ ਹੈ, ਕਲੋਜ਼ਮੈਂਟ ਦੂਰ ਕਰਾ ਰਹੀ ਆ, ਬਹੁਤ ਵਧੀਆ ਤਰੀਕੇ ਨਾਲ ਕਰਾ ਰਹੀ ਆ। ਕੁਝ ਬੰਦੇ ਕਲੋਜ਼ਮੈਂਟ ਕਰਾਉਣ ਲੱਗੇ ਪ੍ਰੇਮ ਆਪਣਾ ਚਾਵਲਾ ਮਾਰਕੀਟ 'ਚ ਪ੍ਰੇਮ ਕੋਲ ਲੜਕਿਆਂ ਨੇ ਉਹਨਾਂ ਬਹੁਤ ਮਿਸਬਿਹੇਵ ਕੀਤਾ ਤੇ ਹੱਥੋਂ ਪਾਈ ਸਾਡੀ ਟੀਮ ਨਾਲ ਹੱਥੋਂ ਪਾਈ ਕਰਨ ਦੀ ਕੋਸ਼ਿਸ਼ ਕੀਤੀ ਤੇ ਸਾਡੀ ਮੈਡਮ ਨਾਲ ਵੀ ਹੱਥੋਂ ਪਾਈ ਕਰਨ ਦੀ ਕੋਸ਼ਿਸ਼ ਕੀਤੀ। ਉਸ ਤੋਂ ਪਹਿਲਾਂ ਵੀ, 2 ਦਿਨ ਪਹਿਲਾਂ ਵੀ ਅਮਲੋਹ ਰੋਡ ਤੇ ਟੈਂਪੂ ਯੂਨੀਅਨ 'ਚ ਇੱਕ ਕੌਂਸਲਰ ਦੁਆਰਾ ਵਿਘਨ ਪਾਇਆ ਗਿਆ, ਠੀਕ ਹੈ। ਤੇ ਉਸ ਤੋਂ ਬਾਅਦ ਕੱਲ੍ਹ ਤਾਂ ਕਾਫੀ ਹੱਦ ਤੱਕ ਉਹਨਾਂ ਨੇ ਥੋੜ੍ਹੀ ਮੈਡਮ ਨਾਲ ਹੱਥੋਂ ਪਾਈ ਕਰਨ ਦੀ ਕੋਸ਼ਿਸ਼ ਕੀਤੀ, ਜਿਸ ਦੇ ਵਿੱਚ ਸਾਡੀ ਮੈਡਮ ਨੇ ਤੇ ਅਸੀਂ ਉਹਨਾਂ ਦੇ ਪਰਚਾ ਦਰਜ ਕਰਾਇਆ। ਪਰਚਾ ਤਾਂ ਦਰਜ ਕਰ ਲਿਆ, ਪਰ ਬੰਦੇ ਹੁਣ ਤੱਕ ਅਰੈਸਟ ਨਹੀਂ ਹੋਏ। ਉਲਟਾ ਬੰਦੇ ਆਪਣਾ ਧਮਕੀਆਂ ਦੇ ਰਹੇ ਨੇ ਵੀ ਸਮਝੌਤਾ ਕਰਨ ਲਈ, ਬਲੈਕਮੇਲਿੰਗ ਕਰ ਰਹੇ ਨੇ ਮੈਡਮ ਨੂੰ। ਅਸੀਂ ਉਸ ਕਾਰਨ ਐਸਐਸਪੀ ਸਾਹਿਬ ਨੂੰ ਮਿਲਣ ਗਏ ਸੀ ਅੱਜ। ਸਫਾਈ ਸੇਵਕ ਕਰਮਚਾਰੀ ਯੂਨੀਅਨ ਦੇ ਪ੍ਰਧਾਨ ਗਰੀਬਦਾਸ ਜੀ ਤੇ ਬਲਰਾਮ ਬਾਲੂ ਜੀ ਤੇ ਮੈਂ ਮਿਊਨਿਸਪਲ ਇੰਪਲਾਈ ਯੂਨੀਅਨ ਦਾ ਪ੍ਰਧਾਨ ਨੀਲ ਕੁਮਾਰ, ਅਸੀਂ ਇਕੱਠੇ ਹੋ ਕੇ ਸਾਰੇ ਐਸਐਸਪੀ ਸਾਹਿਬ ਨੂੰ ਮਿਲਣ ਗਏ। ਐਸਐਸਪੀ ਸਾਹਿਬ ਸਾਨੂੰ ਮਿਲੇ ਨਹੀਂ, ਐਸਐਸਪੀ ਸਾਹਿਬ ਸਾਨੂੰ ਮਿਲੇ ਨਹੀਂ। ਸਾਡੇ ਨਾਲ ਲੇਡੀ ਵਿੰਗ ਦੀ ਪ੍ਰਧਾਨ ਵੀ ਸਾਡੇ ਨਾਲ, ਲੇਡੀ ਵੀ ਸਟਾਫ ਵੀ ਸਾਰਾ ਗਿਆ ਤੇ ਐਸਐਸਪੀ ਸਾਹਿਬ ਤਾਂ ਹੈ ਨਹੀਂ ਸੀਗੇ। ਫਿਰ ਅਸੀਂ ਡੀਐਸਪੀ ਗਿੱਲ ਸਾਹਿਬ ਨੂੰ ਮਿਲੇ, ਉਹਨਾਂ ਦੱਸੀ ਜਾ ਕੇ ਗੱਲਬਾਤ ਸਾਰੀ ਵੀ ਉਹ ਬੰਦੇ ਸਾਨੂੰ ਐਵੇਂ ਧਮਕੀਆਂ ਦਿੰਦੇ, ਤੁਸੀਂ ਠੀਕ ਆ, ਪ੍ਰਸ਼ਾਸਨ ਨੇ ਪਰਚਾ ਅਰੈਸਟ ਕਰ ਲਿਆ, ਸਹਿਯੋਗ ਦੇ ਰਿਹਾ, ਪਰ ਉਹਨਾਂ ਨੇ ਕੁਝ ਬੰਦੇ ਸਾਨੂੰ ਬਲੈਕਮੇਲ ਕਰ ਰਹੇ ਨੇ, ਸਮਝੌਤੇ ਲਈ ਪ੍ਰੈਸ਼ਰ ਪਾ ਰਹੇ ਨੇ ਵੀ ਉਹਨਾਂ ਨੂੰ ਜਲਦੀ ਤੋਂ ਜਲਦੀ ਅਰੈਸਟ ਕਰੋ। ਅਗਰ ਤੁਸੀਂ ਉਹਨਾਂ ਦੀ ਸੋਮਵਾਰ ਤੱਕ ਅਰੈਸਟ ਨਹੀਂ ਕਰੋਗੇ ਤਾਂ ਅਸੀਂ ਸੋਮਵਾਰ ਨੂੰ ਦਫ਼ਤਰ ਬੰਦ ਕਰਕੇ ਸੜਕਾਂ 'ਤੇ ਉਤਰ ਸਕਦੇ ਹਾਂ, ਰੋਸ ਪ੍ਰਦਰਸ਼ਨ ਕਰਾਂਗੇ ਤੇ ਹੜਤਾਲ ਕਰਾਂਗੇ, ਧਰਨੇ ਦੇਵਾਂਗੇ, ਉਹਦੀ ਜ਼ਿੰਮੇਵਾਰੀ ਸਾਰੀ ਪ੍ਰਸ਼ਾਸਨ ਦੀ ਹੋਊਗੀ।
ਪ੍ਰਧਾਨ ਜੀ, ਅੱਜ ਤੁਸੀਂ ਡੀਐਸਪੀ ਨੂੰ ਮਿਲ ਕੇ ਆਏ ਆ ਤਾਂ ਕੀ ਕਹਿਣਾ ਤੁਹਾਡਾ ਇਹਦੇ ਬਾਰੇ?
ਪਹਿਲਾਂ ਤਾਂ ਸਾਰਿਆਂ ਨੂੰ ਜੈ ਵਾਲਮੀਕੀ। ਅੱਜ ਅਸੀਂ ਡੀਐਸਪੀ ਸਾਹਿਬ ਕੋਲ ਗਏ ਸੀ, ਗਿੱਲ ਸਾਹਿਬ ਕੋਲ ਗਏ ਤਾਂ ਸੀਗੇ ਐਸਐਸਪੀ ਮੈਡਮ ਨੂੰ ਮਿਲਣ, ਲੇਕਿਨ ਐਸਐਸਪੀ ਮੈਡਮ ਕਿਸੇ ਕੰਮ ਗਏ ਹੋਏ ਸੀ, ਉਹ ਹੈ ਨਹੀਂ ਸੀ ਆਫਿਸ। ਅਸੀਂ ਡੀਐਸਪੀ ਗਿੱਲ ਸਾਹਿਬ ਨੂੰ ਮਿਲ ਕੇ ਆਏ ਆ, ਜਿਹੜਾ ਕਿ ਤਹਿ ਬਜ਼ਾਰੀ ਟੀਮ ਦੀ, ਸਾਡੀ ਤਹਿ ਬਜ਼ਾਰੀ ਟੀਮ ਦੀ ਮੈਡਮ ਪਰਮਜੀਤ ਹੈ, ਉਹਦੇ ਨਾਲ ਬੜਾ ਮਿਸਬਿਹੇਵ ਕੀਤਾ ਜਾ ਰਿਹਾ। ਅਸੀਂ ਉਸ ਗੱਲ ਨੂੰ ਲੈ ਕੇ ਪ੍ਰਸ਼ਾਸਨ ਕੋਲ ਗਏ ਸੀ, ਲੇਕਿਨ ਪ੍ਰਸ਼ਾਸਨ ਨੇ ਸਾਨੂੰ ਕਿਹਾ ਵੀ 2 ਦਿਨਾਂ ਦੇ ਅੰਦਰ ਜਿਨ੍ਹਾਂ ਦੇ ਐਫਆਈਆਰ ਹੋਈ ਹੈ, ਉਹਨਾਂ ਨੂੰ ਅਸੀਂ ਅਰੈਸਟ ਕਰਾਂਗੇ। ਅਸੀਂ ਇਹ ਡੀਐਸਪੀ ਗਿੱਲ ਸਾਹਿਬ ਨੂੰ ਕਹਿ ਕੇ ਆਏ ਆ ਵੀ ਅਗਰ ਅਰੈਸਟ ਤੁਸੀਂ ਨਾ ਪਾਈ ਤਾਂ ਸੋਮਵਾਰ ਨੂੰ ਇੱਥੇ ਧਰਨਾ ਪ੍ਰਦਰਸ਼ਨ ਔਰ ਮੁਜ਼ਾਹਰੇ ਹੋਣਗੇ, ਫੇਰ ਨਾ ਕਿਹੋ ਵੀ ਸ਼ਹਿਰ ਦਾ ਮਾਹੌਲ ਖਰਾਬ ਹੋਇਆ। ਅਸੀਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਕੇ ਆਏ ਆ ਕਿ 2 ਦਿਨਾਂ ਦੇ ਅੰਦਰ ਅੰਦਰ ਉਹਨਾਂ ਦੀ ਇਹ ਹਾਲਾ ਗ੍ਰਿਫਤਾਰੀ ਹੋਣੀ ਚਾਹੀਦੀ ਹੈ।
ਸਭ ਤੋਂ ਪਹਿਲਾਂ ਤੁਹਾਡਾ ਇਲੈਕਟ੍ਰੋਨਿਕ ਪ੍ਰਿੰਟ ਐਂਡ ਮੀਡੀਆ ਦਾ ਬਹੁਤ ਬਹੁਤ ਧੰਨਵਾਦ, ਜਿਹੜੀ ਮੁਲਾਜ਼ਮਾਂ ਦੀ ਆਵਾਜ਼ ਨੂੰ ਸਮੁੱਚੇ ਸ਼ਹਿਰ ਤੱਕ, ਸਮੁੱਚੇ ਦੇਸ਼ ਤੱਕ ਲੈ ਕੇ ਜਾਂਦੇ ਹੋ। ਅੱਜ ਅਸੀਂ ਮਾਨਯੋਗ ਐਸਐਸਪੀ ਮੈਡਮ ਨੂੰ ਮਿਲਣ ਗਏ ਸੀ, ਸਮੁੱਚਾ ਸਫਾਈ ਸੇਵਕ ਕਰਮਚਾਰੀ ਯੂਨੀਅਨ ਅਤੇ ਮਿਊਨਿਸਪਲ EMPLOYEE union, ਉਹਨਾਂ ਦੇ ਤਮਾਮ ਜਿੰਨੇ ਵੀ ਮੈਂਬਰ ਨੇ, ਕਿਉਂਕਿ ਜਿਹੜਾ ਪਿਛਲੇ ਦਿਨੀ ਜੋ ਸ਼ਹਿਰ ਨੂੰ ਵਧੀਆ ਸਾਫ਼ ਸੁਥਰਾ ਖੁੱਲ੍ਹਾ ਡੁੱਲਾ ਬਣਾਉਣ ਦੇ ਲਈ ਪੰਜਾਬ ਸਰਕਾਰ ਦੀ ਹਦਾਇਤਾਂ ਮੁਤਾਬਕ ਸਾਡੇ ਮੈਡਮ ਨੇ ਪਰਮਜੀਤ ਕੌਰ ਜੀ, ਇੰਚਾਰਜ ਸਾਹਿਬ ਤਹਿ ਬਜ਼ਾਰੀ ਟੀਮ ਦੇ, ਜਿਹੜੇ ਤਨਦੇਹੀ ਦੇ ਨਾਲ ਮਿਹਨਤ ਕਰ ਰਹੇ ਨੇ, ਸ਼ਹਿਰ ਨੂੰ ਵਧੀਆ ਬਣਾਉਣ ਦੇ ਲਈ ਕੰਮ ਕਰ ਰਹੇ ਨੇ, ਤੇ ਉਹਨਾਂ ਨੂੰ ਕੁਝ ਸ਼ਹਿਰਦਾਰ, ਕੁਝ ਦੁਕਾਨਦਾਰਾਂ ਵੱਲੋਂ ਉਹਨਾਂ ਨਾਲ ਮਿਸਬਿਹੇਵ ਕਰਿਆ ਜਾ ਰਿਹਾ, ਉਹਨਾਂ ਨਾਲ ਗਾਲੀ ਗਲੋਚ ਕਰੀ ਜਾ ਰਹੀ ਆ, ਗਲਤ ਸ਼ਬਦਾਵਲੀ ਵਰਤੀ ਜਾ ਰਹੀ ਆ। ਉਸ ਸੰਬੰਧ ਵਿੱਚ ਪ੍ਰਸ਼ਾਸਨ ਨੇ ਪਿੱਛੇ ਕਈ ਦੁਕਾਨਦਾਰਾਂ ਤੇ ਪਰਚਾ ਵੀ ਦਰਜ ਕੀਤਾ, ਕਿਸੇ ਕੌਂਸਲਰ ਤੇ ਵੀ ਸਾਨੂੰ ਪਤਾ ਚੱਲਿਆ ਵੀ ਪਰਚਾ ਦਰਜ ਹੋਇਆ ਵਾ।
ਤੇ ਸਾਡੀ ਅੱਜ ਅਸੀਂ ਮੁਲਾਜ਼ਮ ਸਾਥੀ ਸਾਰੇ ਇਹ ਵਿਸ਼ਵਾਸ ਦਿਵਾਉਣਾ ਚਾਹੁੰਦੇ ਹਾਂ ਮੈਡਮ ਨੂੰ ਵੀ ਸਮੁੱਚਾ ਮੁਲਾਜ਼ਮ ਤਬਕਾ ਮੈਡਮ ਪਰਮਜੀਤ ਕੌਰ ਜੀ ਦੇ ਨਾਲ ਵਾ। ਜੇ ਕਿਸੇ ਮੁਲਾਜ਼ਮ ਨਾਲ, ਚਾਹੇ ਸਾਡਾ ਕੋਈ ਦਫ਼ਤਰ ਦਾ ਮੁਲਾਜ਼ਮ ਹੋਵੇ, ਚਾਹੇ ਕੋਈ ਸਾਡਾ ਦਰਜਾ 4 ਮੁਲਾਜ਼ਮ ਹੋਵੇ, ਜੇ ਕਦੀ ਵੀ ਕਿਸੇ ਨਾਲ ਕੋਈ ਮਿਸਬਿਹੇਵ ਕਰੂਗਾ ਜਾਂ ਗਲਤ ਸ਼ਬਦਾਵਲੀ ਵਰਤੂਗਾ ਤਾਂ ਉਹਦੇ ਨਾਲ ਸਮੁੱਚਾ ਮੁਲਾਜ਼ਮ ਭਾਈਚਾਰਾ ਖੜਾ। ਅਗਰ ਉਹਨਾਂ ਦੇ ਖਿਲਾਫ ਪਰਚਾ ਦਰਜ ਹੋ ਚੁੱਕਿਆ ਵਾ, ਜਲਦ ਤੋਂ ਜਲਦ ਜੇ ਉਹਨਾਂ ਦੀ ਅਰੈਸਟ ਨਹੀਂ ਪੈਂਦੀ ਤਾਂ ਸਮੁੱਚਾ ਮੁਲਾਜ਼ਮ ਤਬਕਾ ਜਿਹੜਾ ਸਾਡਾ ਭਾਈਚਾਰਾ ਵਾ, ਉਹ ਸੜਕਾਂ ਤੇ ਵੀ ਉਤਰੂਗਾ, ਦਫ਼ਤਰ ਵੀ ਬੰਦ ਕਰੂਗਾ, ਰੋਡ ਵੀ ਜਾਮ ਕਰੂਗਾ। ਸਾਡੀ ਇਹੀ ਸ਼ਹਿਰਦਾਰਾਂ ਨੂੰ, ਦੁਕਾਨਦਾਰਾਂ ਨੂੰ ਚੇਤਾਵਨੀ ਆ ਵੀ ਜਿਹੜੇ ਮੁਲਾਜ਼ਮ ਸਾਥੀ ਨੇ ਉਹ ਆਪਣੀ ਡਿਊਟੀ ਨਿਭਾ ਰਹੇ ਨੇ, ਉਹਨਾਂ ਦੇ ਨਾਲ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਮਿਸਬਿਹੇਵ ਕਦੀ ਨਾ ਕਰੇ। ਅਗਰ ਕਰੂਗਾ ਤਾਂ ਦੰਡ ਭੁਗਤੂਗਾ।
ਇਸ ਸੰਬੰਧੀ ਪੁਲਿਸ ਪ੍ਰਸ਼ਾਸਨ ਨੇ ਤੁਹਾਨੂੰ ਕੀ ਭਰੋਸਾ ਦਿੱਤਾ ਜੀ?
ਮਾਨਯੋਗ ਡੀਐਸਪੀ ਗਿੱਲ ਸਾਹਿਬ ਨੇ ਸਾਨੂੰ ਆਸ਼ਵਾਸਨ ਦਿਲਾਇਆ ਵਾ ਵੀ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਹੀ ਇਹ ਜਿੰਨੇ ਵੀ ਗੁਨੇਗਾਰ ਨੇ, ਜਿਨ੍ਹਾਂ ਦੇ ਖਿਲਾਫ ਪਰਚਾ ਦਰਜ ਹੋਇਆ ਵਾ, ਉਹਨਾਂ ਨੂੰ ਅਰੈਸਟ ਪਾ ਲਈ ਜਾਊਗੀ ਤੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਡੱਕ ਦਿੱਤਾ ਜਾਊਗਾ।